ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਲੋ ਦੋਸਤੋ, ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਤੋਰੀ, ਕੱਦੂ, ਪਰਮਲ ਦੀ ਕਾਸ਼ਤ ਸਾਡੇ ਏਰੀਏ ਦੇ ਵਿੱਚ ਕਿਵੇਂ ਕਰੀ ਜਾਂਦੀ ਹੈ। ਦੋਸਤੋ ਆਜੋ ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਦਿਖਾਉਂਦੇ ਆ ਤੋਰੀ ਕੱਦੂ ਦੀ ਕਾਸ਼ਤ। ਆਹ ਦੇਖੋ ਦੋਸਤੋ, ਇਹ ਹੈ ਦੋਸਤੋ ਸਾਡਾ ਜਿਹੜਾ ਅੰਗੂਰਾਂ ਦੇ ਸਾਡੇ ਪਹਿਲਾਂ ਇੱਥੇ ਬਾਗ ਲੱਗੇ ਹੁੰਦੇ ਸੀਗੇ ਦੋਸਤ ਦੋਸਤੋ ਉਹ ਬਾਗ ਜਦੋਂ ਜ਼ਿਆਦਾ ਮੀਂਹ ਪੈ ਜਾਂਦੇ ਨਾ, ਉਦੋਂ ਸਾਰਾ ਅੰਗੂਰ ਖਰਾਬ ਹੋ ਜਾਂਦਾ, ਸਾਰਾ ਬਾਗ ਯਾਨੀ ਕਿ ਬਹਿ ਜਾਂਦਾ, ਗਲ ਜਾਂਦਾ ਅੰਗੂਰ। ਫਿਰ ਦੋਸਤੋ ਸਾਡੇ ਇੱਧਰਲੇ ਏਰੀਆ ਨੇ ਇਹ ਕਾਢ ਕੱਢੀ ਵੀ ਫਿਰ ਆਹ ਜਿਹੜੀ ਇਹ ਜਾਲ ਸੀਗੇ ਅੰਗੂਰਾਂ ਵਾਲੇ ਸਾਡੇ, ਉਹਦੇ ਉੱਤੇ ਤੋਰੀ, ਕੱਦੂ, ਪਰਮਲ ਅਤੇ ਬਾੜ ਕਰੇਲਾ। ਦੇਖੋ ਦੋਸਤੋ, ਜਿਵੇਂ ਆਹ ਪਰਮਲ ਹੈ, ਇਹ ਬੇਰ ਵਰਗਾ ਹੁੰਦਾ ਦੋਸਤੋ। ਆਹ ਪਰਮਲ ਚੁੱਬੜ ਵਰਗਾ ਲਾ ਲਓ, ਬੇਰ ਵਰਗਾ ਲਾ ਲਓ, ਇਹਦੀ ਸਬਜ਼ੀ ਵਧੀਆ ਬਣਦੀ ਹੈ ਦੋਸਤੋ। ਇਹ ਚਾਰ ਚੁਫੇਰੇ ਲਾਇਆ ਜਾਂਦਾ ਜਾਲ ਦੇ। ਅਤੇ ਜਦੋਂ ਦੋਸਤੋ ਸਾਡੇ ਉਹ ਬਾਗ ਖਰਾਬ ਹੋਣੇ ਸ਼ੁਰੂ ਹੋ ਗਏ ਅੰਗੂਰਾਂ ਦੇ, ਉਦੋਂ ਫਿਰ ਸਾਡੇ ਰਲ ਕੇ ਇਹ ਦੋ ਤਿੰਨ ਪਿੰਡਾਂ ਨੇ ਕੱਦੂ ਤੋਰੀ ਦੀ ਕਾਸ਼ਤ ਕਰਨੀ ਸ਼ੁਰੂ ਕਰ ਦਿੱਤੀ। ਕੱਦੂ ਤੋਰੀ ਜਿਹੜਾ ਕੰਮ ਸੀ ਦੋਸਤੋ, ਇਹ ਬਹੁਤ ਮਿਹਨਤ ਵਾਲਾ ਕੰਮ ਸੀਗਾ, ਯਾਨੀ ਕਿ ਇਹਦੇ ਵਿੱਚ ਦਿਨ ਰਾਤ ਹੀ ਬੰਦੇ ਨੂੰ ਬਹੁਤ ਇਹਦੇ ਵਿੱਚ ਮਿਹਨਤ ਕਰਨੀ ਪੈਂਦੀ ਹੈ। ਫਿਰ ਦੋਸਤੋ ਜਦੋਂ ਇਹ ਸ਼ੁਰੂ ਹੋ ਗਿਆ ਸਾਡੇ ਏਰੀਏ ਦੇ ਵਿੱਚ ਕੰਮ, ਤਾਂ ਦੋਸਤੋ ਜਿਹੜੇ ਜਿਹੜੇ ਥੱਲੜੀ ਸਬ ਸਬਜ਼ੀ ਲੱਗਦੀ ਹੈ ਮੰਨ ਲਓ ਵੀ ਧਰਤੀ 'ਤੇ, ਉਹ ਦੋਸਤੋ ਜਦੋਂ ਕੋਈ ਮੀਂਹ ਪੈਂਦੇ ਆ ਜੂਨ, ਜੁਲਾਈ, ਅਗਸਤ ਮਹੀਨਿਆਂ 'ਚ, ਉਹ ਸਬਜ਼ੀ ਸਾਰੀ ਮਰ ਜਾਂਦੀ ਹੈ। ਜਿਹੜੀ ਇਹ ਸਬਜ਼ੀ ਹੈ ਦੋਸਤੋ, ਇਹ ਜਾਲ ਉੱਪਰ ਚੜ੍ਹੀ ਹੋਣ ਕਰਕੇ ਜਾਲ ਉੱਪਰ ਚੜ੍ਹੀ ਹੋਣ ਕਰਕੇ ਇਹਨੂੰ ਨੁਕਸਾਨ ਵੀ ਘੱਟ ਹੁੰਦਾ ਹੈ ਅਤੇ ਇਹ ਮੰਨ ਲਓ ਵੀ ਲੱਗਦੀ ਵੀ ਬਹੁਤ ਜ਼ਿਆਦਾ ਆ। ਹੁਣ ਐਤਕੀ ਬਾਰਿਸ਼ਾਂ ਬਹੁਤ ਜ਼ਿਆਦਾ ਹੋਣ ਕਰਕੇ ਆ ਪੱਤੇ ਇਹਦੇ ਐਂ ਹੋ ਗਏ, ਇਹ ਵੀ ਥੋੜ੍ਹਾ ਜਿਹਾ ਜ਼ਿਆਦਾ ਐਤਕੀ ਫਿਰ ਪਾਣੀ ਪੂਣੀ ਜ਼ਿਆਦਾ ਖੜ੍ਹ ਗਏ, ਉਹਦਾ ਕਰਕੇ ਫਿਰ ਅਸਰ ਤਾਂ ਦੋਸਤੋ ਪੈ ਹੀ ਜਾਂਦਾ। ਆਹ ਦੇਖੋ ਦੋਸਤੋ, ਇੱਧਰ ਹਲਦੀ ਵੀ ਲਾਈ ਹੋਈ ਹੈ, ਇਹ ਹਲਦੀ ਹੈ ਦੋਸਤੋ। ਆਹ ਦੇਖੋ, ਇਹ ਪਰਮਲ ਹੈ, ਪਰਮਲ ਦਾ ਆ ਗਿਆ ਦੋਸਤੋ ਬੂਟਾ, ਇਸ ਤਰ੍ਹਾਂ ਹੋ ਜਾਂਦਾ ਪਰਮਲ ਵੀ। ਜੇ ਦੋਸਤੋ ਆਪਾਂ ਇਹ ਘਰੇ ਲਾਉਣਾ ਹੋਵੇ, ਜਿੱਦਾਂ ਕਿ ਇਹ ਖੰਭੇ ਬਣਾ ਕੇ ਆਪਾਂ ਜਿਹੜੀ ਇਹ ਤਾਰ ਆ ਨਾ ਜੋ ਦੋਸਤੋ, ਆਹ ਤਾਰ ਆਹ ਤਾਰ ਇਹ ਜਿਸਤੀ ਹੁੰਦੀ ਹੈ ਦੋਸਤੋ, ਇਹਨੂੰ ਜਰ ਨਹੀਂ ਲੱਗਦੀ, ਇਹ ਲੰਮਾ ਸਮਾਂ ਤੱਕ ਇਹ ਟਿਕਾਊ ਰਹਿੰਦੀ ਹੈ ਚੀਜ਼। ਜਿਹੜੇ ਆ ਬੀਮ ਬਣਦੇ ਆ, ਖੰਭੇ ਲਾ ਲਓ, ਇਹ ਸੀਮੈਂਟ ਬਜਰੀ ਦੇ ਬਣਦੇ ਆ, ਬਹੁਤ ਮਜ਼ਬੂਤ ਹੁੰਦੇ ਆ, ਕਿਉਂਕਿ ਇਹਨੂੰ ਖਿੱਚ ਵੀ ਲਾਈ ਜਾਂਦੀ ਹੈ, ਇਸ ਤਰ੍ਹਾਂ ਸਟੇਅ ਲੱਗਦੀ ਹੈ ਇਹਨੂੰ।
ਖਿੱਚ ਲੱਗਦੀ ਹੈ, ਖਿੱਚ ਲੱਗਣ ਕਰਕੇ ਸਾਰਾ ਬਾਗ ਫਿਰ ਇਹਦੇ ਸਹਾਰੇ ਖੜ੍ਹਦਾ। ਦੋਸਤੋ, ਆਪਾਂ ਇਹ ਖੰਭੇ ਬਣਵਾ ਵੀ ਸਕਦੇ ਹਾਂ ਆਪਾਂ ਆਪਦੇ ਮਿਸਤਰੀ ਤੋਂ, ਫਰਮੇ ਹੁੰਦੇ ਆ ਇਹਦੇ। ਅਤੇ ਸਾਡੇ ਵਾਲੇ ਏਰੀਏ 'ਚੋਂ ਜੇ ਕਿਸੇ ਨੇ ਖਾਣ ਜੋਗਰੀ ਘਰੇ ਸਬਜ਼ੀ ਲਾਉਣੀ ਹੋਵੇ ਤਾਂ ਮੰਨ ਲਓ ਇਹ ਬਾਂਸ 'ਤੇ ਵੀ ਲੱਗ ਜਾਂਦੀ। ਜਿਹੜਾ ਬਾਂਸ ਆਉਂਦਾ ਬਾਰਾਂ ਤੋਂ ਤੇਰਾਂ ਫੁੱਟ ਦਾ ਬਾਂਸ ਆਉਂਦਾ, ਉਹਦੇ 'ਤੇ ਆਪਾਂ ਇੱਕ ਪੱਕਾ ਧਾਗਾ ਆਉਂਦਾ, ਉਹ ਬੰਨ੍ਹ ਕੇ ਘਰੇ ਵੀ ਲਾ ਸਕਦੇ ਹਾਂ ਜਾਂ ਆਪਾਂ ਤਾਰ ਪਾ ਕੇ ਵੀ ਲਾ ਸਕਦੇ ਹਾਂ। ਅਤੇ ਜੇ ਬਣੇ ਬਣਾਏ ਖੰਭੇ ਉਹ ਸਾਡੇ ਏਰੀਆ 'ਚੋਂ ਮਿਲਦੇ ਤਾਂ ਹੈ, ਪਰ ਉਹ ਛੋਟੇ ਹੁੰਦੇ ਆ, ਦਸ ਕੁ ਫੁੱਟ ਦੀ ਹਾਈਟ ਹੁੰਦੀ ਹੈ ਉਹਨਾਂ ਦੀ, ਅੱਠ ਸੱਤ ਫੁੱਟ ਦੀ। ਇਹ ਖੰਭੇ ਇਹ ਥੋੜ੍ਹੇ ਲੰਬੇ ਹੁੰਦੇ ਆ, ਇਹ ਸਪੈਸ਼ਲ ਬਣਦੇ ਆ ਬਾਗ ਖਾਤਰ। ਅਤੇ ਇਸ ਤਰ੍ਹਾਂ ਦੋਸਤੋ ਫਿਰ ਅੰਗੂਰਾਂ ਦੇ ਬਾਗ ਪੱਟ ਕੇ ਇਹ ਸਬਜ਼ੀ ਲਾਉਣੀ ਸ਼ੁਰੂ ਕਰੀ ਸਾਡੇ ਏਰੀਏ ਨੇ। ਕਾਫੀ ਦਿਨਾਂ ਦਾ ਮੈਂ ਦੋਸਤੋ ਇਹ ਚੀਜ਼ ਤੁਹਾਨੂੰ ਵਿਖਾਉਣ ਵਾਸਤੇ ਕਰ ਰਿਹਾ ਸੀ। ਅੱਜ ਦੋਸਤੋ ਫਿਰ ਮੈਂ ਸਮਾਂ ਕੱਢ ਕੇ ਮੈਂ ਕਿਹਾ ਵੀ ਆਪਦੇ YouTube ਵਾਲੇ ਦੋਸਤਾਂ ਨੂੰ ਜ਼ਰੂਰ ਦਿਖਾਈਏ, ਕਿਉਂਕਿ ਦੋਸਤੋ ਆਪਾਂ ਵੀ ਕਿਸਾਨ ਹੈ ਅਤੇ ਸਾਡੇ ਏਰੀਏ ਦੇ ਵਿੱਚ ਦੋਸਤੋ ਇਹ ਬਹੁਤ ਜ਼ਿਆਦਾ ਲਾਈ ਜਾਂਦੀ ਹੈ, ਕਿਉਂਕਿ ਇਹਦੇ ਵਿੱਚ ਤਿੰਨ ਤੋਂ ਚਾਰ ਜਿਹੜੀਆਂ ਸਬਜ਼ੀਆਂ ਨੇ ਉਹ ਉਹ ਇਹਦੇ ਉੱਪਰ ਜਾਲ ਦੇ ਉੱਪਰ ਲੱਗ ਜਾਂਦੀਆਂ, ਜਿੱਦਾਂ ਕਿ ਕੱਦੂ ਹੋ ਗਿਆ, ਤੋਰੀ ਹੋ ਗਈ ਅਤੇ ਅੱਲਾਂ ਹੋ ਗਈਆਂ, ਆਪਣਾ ਪਰਮਲ ਹੋ ਗਿਆ, ਵੱਡਾ ਕਰੇਲਾ ਹੋ ਗਿਆ, ਛੋਟਾ ਕਰੇਲਾ ਹੋ ਗਿਆ। ਇਹ ਤਿੰਨ ਤੋਂ ਚਾਰ ਸਬਜ਼ੀਆਂ ਜਿਹੜੀਆਂ ਜਾਲ ਦੇ ਉੱਪਰ ਇਹ ਲੱਗ ਜਾਂਦੀਆਂ ਦੋਸਤੋ। ਉਹਦੇ ਨਾਲ ਕੀ ਹੁੰਦਾ ਵੀ ਜੇ ਜਿਹੜੀ ਆਪਣੇ ਜੂਨ ਜੂਨ ਜੁਲਾਈ ਦੇ ਵਿੱਚ ਉਹਦੇ ਨਾਲ ਇਹਨੂੰ ਥੱਲੜੀ ਸਬਜ਼ੀ ਤਾਂ ਉਹਦੇ ਨਾਲ ਮਰ ਜਾਂਦੀ ਹੈ ਦੋਸਤੋ, ਇਹਨੂੰ ਕੋਈ ਫਰਕ ਨਹੀਂ ਪੈਂਦਾ, ਇਹਨੂੰ ਬਹੁਤ ਘੱਟ ਫਰਕ ਪੈਂਦਾ ਉਹ ਨੋਰਮਲ ਬਾਰਿਸ਼ਾਂ ਨਾਲ। ਐਤਕੀ ਤਾਂ ਥੋੜ੍ਹੀਆਂ ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਆਹ ਨੁਕਸਾਨ ਵੀ ਹੈ ਕਿਸਾਨਾਂ ਦਾ, ਕਿਉਂਕਿ ਇਹ ਬੱਲਾਂ ਸੁੱਕ ਚੱਲੀਆਂ। ਆਹ ਦੇਖੋ ਦੋਸਤੋ, ਆਹ ਪਰਮਲ ਤਿਆਰ ਹੈ ਸਬਜ਼ੀ ਦੇ, ਇਹਦੀ ਆਪਾਂ ਸਬਜ਼ੀ ਬਣਾ ਸਕਦੇ ਹਾਂ। ਆਹ ਤੁਹਾਨੂੰ ਮੈਂ ਤੋੜ ਕੇ ਦਿਖਾਉਣਾ, ਆਹ ਦੇਖੋ ਇਹ ਪਰਮਲ ਹੈ ਦੋਸਤੋ, ਇਹਦੀ ਆਪਾਂ ਸਬਜ਼ੀ ਬਣਾ ਸਕਦੇ ਹਾਂ। ਇਹ ਰੈਡੀ ਹੈ ਦੋਸਤੋ ਸਬਜ਼ੀ ਬਣਾਉਣ ਦੇ। ਇਸ ਤਰ੍ਹਾਂ ਇਹ ਪਰਮਲ ਦੋਸਤੋ ਲੱਗਦਾ ਇਸ ਤਰ੍ਹਾਂ। ਤੁਹਾਨੂੰ ਦਿਖਾਉਂਦੇ ਹਾਂ ਦੋਸਤੋ ਹੋਰ ਵੀ। ਆ ਦੋਸਤੋ ਤੁਹਾਨੂੰ ਕੱਦੂ ਵੀ ਦਿਖਾਉਂਦੇ ਆ ਕੀ ਆ। ਆਹ ਦੇਖੋ ਜੀ, ਆਹ ਕੀ ਹੈ, ਇਸ ਤਰ੍ਹਾਂ ਲੱਗਦਾ। ਫਿਰ ਆਹ ਦੇਖੋ ਦੋਸਤੋ, ਇਹ ਮੇਰੇ ਦੋਸਤ ਦਾ ਖੇਤ ਹੈ ਤੇ ਆਹ ਗੋਭੀ ਵੀ ਲਾ ਦਿੱਤੀ ਹੈ। ਇਹ ਦੀਵਾਲੀ ਦੇ ਨੇੜੇ ਜਾ ਕੇ ਇਹ ਗੋਭੀ ਨੇ ਚੱਲ ਪੈਣਾ। ਇਹਦੇ ਵਿੱਚ ਮਿਹਨਤ ਦੋਸਤੋ ਬਹੁਤ, ਇਹ 'ਚ ਵੀ ਬਹੁਤ ਮਿਹਨਤ ਹੈ। ਅਮਰੂਦਾਂ ਦਾ ਬਾਗ ਵੀ ਲਾਇਆ ਹੋਇਆ, ਬੂਟੇ ਛੋਟੇ ਹੈ ਅਤੇ ਆਪਣਾ ਗੋਭੀ ਵੀ ਲਾ ਦਿੱਤੀ ਹੈ। ਸਾਡਾ ਟੋਟਲ ਏਰੀਆ ਦੋਸਤੋ ਇਹ ਬਾਗਾਂ ਵਾਲਾ, ਸਬਜ਼ੀ ਵਾਲਾ ਅਤੇ ਝੋਨੇ ਵਾਲਾ, ਇਹ ਸਬਜ਼ੀਆਂ ਵਾਲਾ ਏਰੀਆ ਸਾਡਾ ਸਭ ਤੋਂ ਜ਼ਿਆਦਾ, ਇਹੀ ਸਾਡਾ ਸਬਜ਼ੀਆਂ ਵਾਲਾ ਏਰੀਆ ਜ਼ਿਆਦਾ ਹੈ ਦੋਸਤੋ, ਕਿਉਂਕਿ ਸਾਡੇ ਜਾਲ ਵਾਲੀ ਸਬਜ਼ੀ ਬਹੁਤ ਲੱਗਦੀ ਹੈ। ਦੇਖੋ ਇਸ ਤਰ੍ਹਾਂ ਜਾਲ ਹੈ, ਐਂ ਜਾਲ ਹੈ ਜੀ, ਖੰਭੇ ਪੈਂਦੇ ਹੈ ਅਤੇ ਇਹ ਮੈਨੂੰ ਲੱਗਦਾ ਕਿੱਲੇ 'ਚ ਦੋ ਸੌ ਖੰਭਾ ਪੈ ਜਾਂਦਾ ਹੈ ਨਾ ਆਪਣੇ, ਦੋ ਸੌ ਵੀਹ ਵੀ ਪੈ ਜਾਂਦੇ ਆ। ਇਹ ਆਪਣੇ ਤੇ ਨਿਰਭਰ ਆ ਦੋਸਤੋ ਵੀ ਆਪਾਂ ਜੀ ਵੀਹ ਫੁੱਟ ਤੇ ਖੰਭਾ ਰੱਖਣਾ ਹੈ, ਪੱਚੀ ਫੁੱਟ ਤੇ ਰੱਖਣਾ ਹੈ, ਦਸ ਫੁੱਟ ਤੇ ਰੱਖਣਾ, ਆਪਾਂ ਆਪਦੇ ਤੇ ਨਿਰਭਰ ਆ ਵੀ ਆਪਾਂ ਕਿੱਲੇ 'ਚ ਦੋ ਸੌ ਖੰਭਾ ਹੀ ਪਾ ਸਕਦੇ ਹਾਂ, ਢਾਈ ਸੌ ਹੀ ਪਾ, ਉਹ ਤਾਂ ਜਿੰਨਾ ਵੀ ਆਪਣੇ ਤੇ ਨਿਰਭਰ ਆ ਦੋਸਤੋ, ਆਪਾਂ ਕਿੰਨਾ ਕੁ ਬਿਰਲਾ ਜਾਂ ਆਪਾਂ ਕਿੰਨਾ ਕੁ ਮਜ਼ਬੂਤੀ, ਉਨੀ ਮਜ਼ਬੂਤੀ ਵੱਧਦੀ ਹੈ ਦੋਸਤੋ ਜਿੰਨਾ ਆਪਾਂ ਨੇੜੇ ਜਾਲ ਲਾਵਾਂਗੇ, ਖੰਭਾ ਲਾਵਾਂਗੇ ਜਿੰਨਾ ਨੇੜੇ। ਤੇ ਆਹ ਦੇਖੋ ਦੋਸਤੋ, ਆਹ ਸਾਈਡ ਤੇ ਪੂਰੀ ਮੋਟੀ ਤਾਰ ਪੈਂਦੀ ਹੈ ਦੋਸਤੋ, ਜਿਹੜੀ ਸਾਰੇ ਬਾਗ ਨੂੰ ਸਪੋਰਟ ਬਣਾ ਕੇ ਰੱਖਦੀ ਆ। ਪਾਈਪ ਲੱਗਦੀ ਹੈ ਇਸ ਤਰ੍ਹਾਂ, ਤੇ ਆਹ ਮੋਟੀ ਤਾਰ ਆ ਦੇਖੋ, ਇਹ ਬਹੁਤ ਮਜ਼ਬੂਤ ਤੇ ਮੋਟੀ ਤਾਰ ਹੁੰਦੀ ਹੈ, ਟੋਟਲ ਜਿਸਤੀ ਹੁੰਦੀ ਹੈ, ਇਹਨੂੰ ਕੋਈ ਜਰ ਨਹੀਂ ਲੱਗਦੀ। ਇਹ ਸਾਰੇ ਬਾਗ ਨੂੰ ਸਪੋਰਟ ਬਣਾ ਕੇ ਰੱਖਦੀ ਹੈ। ਤੁਹਾਨੂੰ ਹਲਦੀ ਵੀ ਦਿਖਾਈਏ। ਇਹਦੇ ਦੋਸਤੋ ਖਰਚਾ ਜੇ ਆਪਾਂ ਮੰਨੀਏ ਨਾ, ਖਰਚਾ ਜੇ ਆਪਾਂ ਚੰਗੀ ਕੁਆਲਿਟੀ ਦਾ ਜਾਲ ਪਾਉਣਾ ਪੂਰਾ ਵਧੀਆ ਮਜ਼ਬੂਤ। ਆਹ ਦੇਖੋ ਦੋਸਤੋ, ਇਹ ਆ ਗਈ ਆਪਣੀ ਹਲਦੀ, ਇਹ ਹਲਦੀ ਵੀ ਲਾਈ ਹੋਈ ਹੈ। ਜੇ ਆਪਾਂ ਦੋਸਤੋ ਚੰਗੀ ਕੁਆਲਿਟੀ ਦਾ ਜਾਲ ਪਾਉਣਾ ਹੈ ਤਾਂ ਆਪਣਾ ਤਿੰਨ ਲੱਖ ਦੇ ਕਰੀਬ ਖਰਚਾ ਆ ਜਾਂਦਾ ਹੈ। ਠੀਕ ਹੈ ਜੀ, ਦੋ ਲੱਖ ਸੱਤਰ ਹਜ਼ਾਰ ਤੋਂ ਲੈ ਕੇ ਤਿੰਨ ਲੱਖ ਦੇ ਕਰੀਬ ਖਰਚ ਆ ਜਾਂਦਾ ਹੈ। ਤਿੰਨ ਤੋਂ ਟੱਪ ਵੀ ਜਾਂਦਾ ਦੋਸਤੋ ਤੇ ਤਿੰਨ ਤੋਂ ਘੱਟ ਵੀ ਜਾਂਦਾ। ਉਹ ਆਪਣੇ ਤੇ ਨਿਰਭਰ ਕਰਦਾ ਵੀ ਆਪਾਂ ਦੁਬਾਰੇ ਫੇਰ ਦੱਸਦਾ ਵੀ ਕੈ ਫੁੱਟ ਤੇ ਆਪਾਂ ਖੰਭਾ ਲਾਉਣਾ। ਘਰੇ ਜੇ ਆਪਾਂ ਆਮ ਘਰੇ ਆਪਾਂ ਲਾਉਣਾ, ਜੇ ਕੋਈ ਆਪਾਂ ਵਾਰ-ਵਾਰ ਖੇਤਾਂ 'ਚ ਢਾਣੀਆਂ 'ਚ ਬੈਠੇ ਹਾਂ ਦੂਰ ਨੇੜੇ, ਜੇ ਆਪਾਂ ਇਹ ਕੋਈ ਬੱਲਾਂ ਲਾਉਣੀ ਆ ਦੋਸਤੋ, ਤਾਂ ਇਹਦੇ ਵਿੱਚ ਕੀ ਹੈ ਵੀ ਆਪਾਂ ਜਿਹੜਾ ਆਪਣਾ ਆਪਾਂ ਨੂੰ ਟੰਬੇ ਮਿਲ ਜਾਂਦੇ ਬਾਂਸ ਦੇ ਦੋਸਤੋ ਬਾਜ਼ਾਰ 'ਚੋਂ, ਉਹ ਲਿਆ ਕੇ ਆਪਾਂ ਲਾ ਸਕਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਤੋਰੀ ਲੱਗਦੀ ਹੈ ਦੋਸਤੋ ਐਂ, ਉਹ ਆਪਾਂ ਲਿਆ ਕੇ ਲਾ ਸਕਦੇ ਹਾਂ। ਲਿਆ ਕੇ ਇੱਕ ਪੱਕੀ ਪੱਕਾ ਧਾਗਾ ਹੁੰਦਾ ਦੋਸਤੋ ਚਿੱਟੇ ਰੰਗ ਦਾ, ਉਹ ਵੀ ਆਪਾਂ ਲਾ ਸਕਦੇ ਹਾਂ ਆਪਦੇ ਘਰ ਵਾਸਤੇ। ਤੇ ਜਾਂ ਆਪਾਂ ਇਹ ਤਾਰ ਲਿਆ ਕੇ, ਇਹੋ ਜਿਹੀ ਤਾਰ ਲਿਆ ਕੇ ਲਾ ਸਕਦੇ ਹਾਂ ਦੋਸਤੋ, ਲਿਆ ਕੇ ਤੇ ਉਹਦੇ ਆਪਾਂ ਘਰੇ ਖਾਣ ਜੋਗਰੀ ਸਬਜ਼ੀ ਵੀ ਲਾ ਸਕਦੇ ਹਾਂ, ਜੇ ਆਪਣੇ ਕੋਲ ਘਰੇ ਕੋਈ ਥੋੜ੍ਹਾ ਘਣਾ ਵਿਹਲਾ ਥਾਂ। ਤੇ ਖੇਤ ਜਿਸ ਤਰ੍ਹਾਂ ਦੋਸਤੋ ਤੁਹਾਨੂੰ ਪਤਾ ਹੀ ਹੈ, ਜਿਹੜੇ ਕਿਸਾਨ ਭਰਾ ਜਿਹੜੀ ਆਪਣੀ ਵਾੜ ਹੁੰਦੀ ਹੈ ਦੋਸਤੋ ਪਸ਼ੂਆਂ ਤੋਂ ਕਰੀ ਹੁੰਦੀ ਆ, ਅਵਾਰਾ ਪਸ਼ੂਆਂ ਤੋਂ, ਆਪਾਂ ਉਸ 'ਤੇ ਵੀ ਚੜ੍ਹਾ ਸਕਦੇ ਹਾਂ। ਝਾੜ ਕਰੇਲਾ ਹੋ ਗਿਆ ਤੇ ਕੋਈ ਵੀ ਕੱਦੂ ਦੀ ਵੱਲ ਹੋ ਗਈ ਦੋਸਤੋ। ਆਹ ਦੇਖੋ ਦੋਸਤੋ, ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਊਗਾ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣਾ ਚੈਨਲ ਹੈ Jaggi Bathinda ਦੇ ਨਾਂ ਤੇ, ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਭਰਾਵੋ, ਬੇਨਤੀ ਹੈ। ਆਹ ਦੇਖੋ ਦੋਸਤੋ, ਇਸ ਤਰ੍ਹਾਂ ਪਰਮਲ ਲੱਗਦੇ ਆ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ ਦੋਸਤੋ। ਐਦਾਂ ਹੁੰਦਾ ਦੋਸਤੋ ਇਹ ਸਾਰਾ ਆਪਣਾ ਜਿਹੜਾ ਸਬਜ਼ੀ ਦਾ ਕੰਮ ਹੈ, ਐਂ ਚੱਲਦਾ। ਓਕੇ ਦੋਸਤੋ, ਧੰਨਵਾਦ। ਬਸ ਆਹੀ ਚੀਜ਼ ਤੁਹਾਨੂੰ ਕਿਸਾਨਾਂ ਨੂੰ, ਜੋ ਕਿਸਾਨ ਭਰਾ ਜੁੜੇ ਹੋਏ ਨੇ ਨਾਲ ਮੇਰੇ, ਤੁਹਾਨੂੰ ਇਹ ਦਿਖਾਉਣੀ ਸੀ ਦੂਰੋਂ ਨੇੜਿਓਂ। ਉਮੀਦ ਆ ਤੁਹਾਨੂੰ ਪਸੰਦ ਆਊਗੀ ਵੀਡੀਓ। ਧੰਨਵਾਦ, ਚੜ੍ਹਦੀ ਕਲਾ 'ਚ ਰੱਖੇ ਰੱਬ ਤੁਹਾਨੂੰ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।